ਮੰਗਦਾ ਮੈਨੂੰ ਰੁੱਲਣਾ ਮਲੰਗਦਾ। ਮੈਂ ਰੋਟ ਤਾਂ ਚੱਲੇ ਆਈ ਨੀ ਮਾਂ ਲਹਿਰਾਂ ਵਾਲੀਏ, ਕੋਟ ਤੋਂ ਆਈ ਨੀ ਮਾਂ ਲਹਿਰਾਂ ਵਾਲੀਏ, ਕੋਟ ਤੋਂ ਮਾਂ ਲਹਿਰਾਂ ਵਾਲੀਏ। ਮੰਗ ਤੋੜ ਦੇ ਮਕਾਲੀਆਂ ਮਸਾਣੀਆਂ,
ਸੰਗ ਸੰਗ ਤੋੜ ਦੇ ਮਗਾਲੀਆਂ ਮਸਾਣੀਆਂ,
ਕਾਲੀਆਂ ਮਸਾਣੀਆਂ ਦੀ ਜੰਮੂ ਦੀਆਂ ਰਾਣੀਆਂ,
ਰਾਣੀਆਂ ਦੀ ਟਾਲੀਆਂ ਮਸਾਣੀਆਂ,
ਕਾਲੀਆਂ ਮਸਾਣੀਆਂ ਦੀ ਜੰਮੂ ਦੀਆਂ ਰਾਣੀਆਂ,
ਜੰਮੂ ਦੀਆਂ ਰਾਣੀਆਂ ਦੀ ਟਾਲੀਆਂ ਮਸਾਣੀਆਂ।
ਇੱਕ ਤਾਂ ਚੱਲੇ ਆਈ ਨੀ ਮਾਂ ਲਹਿਰਾਂ ਵਾਲੀਏ, ਕੋਟ ਤੋਂ ਆਈ।
ਕੋਟ ਤੋਂ ਆਈ।
ਚੁੰਨੀ ਦੇ ਬਾਈ। ਚੁੰਨੀ ਦੇ ਜਾ ਬਤੋ ਇਹ ਕੱਪੜੇ ਝਾੜ ਕੇ ਉੱਥੇ ਉਹਦੇ ਹੱਥ ਵਿੱਚ ਤੂੰ ਰਾਮ ਰਾਮ ਮੈਂ ਗਿਆ, ਰਾਮ ਰਾਮ ਮੈਂ ਗਿਆ, ਰਾਮ ਰਾਮ। ਤੇ ਸਰੀਰ ਹੌਲਾ ਹੋ ਗਿਆ ਬਤੋ ਹੈ। ਇੱਕ ਮੇਰੀ ਬੇਨਤੀ ਹੈ ਬਾਈ, ਇੱਕ ਤਾਂ ਜਿਹਦੇ ਮੋਟਰਸਾਈਕਲ ਖੜੇ ਉੱਥੇ ਉਹ ਮੋਟਰਸਾਈਕਲ ਸਾਈਡ ਕਰੋ,
ਜਿੰਨੀਆਂ ਵੀ ਗੱਡੀਆਂ ਖੜੀਆਂ ਨੇ, ਗੱਡੀਆਂ ਵੀ ਸਾਈਡ ਤੇ ਕਰ ਲਓ ਵੀਰੇ ਉਧਰੋਂ।
ਉਹ ਸਾਈਡ ਕਰੋ ਬਈ, ਇੱਧਰ ਲਾਓ। ਜਿਵੇਂ ਉਹ ਰਸਤਾ, ਰਸਤੇ ਦੇ ਵਿੱਚ ਫਿਰ ਕੋਈ ਨਾ ਕੋਈ ਗੱਲਬਾਤ ਹੋ ਜਾਂਦੀ ਹੈ।
ਨਾ ਮੋਟਰਸਾਈਕਲ ਖੜਾਓ, ਨਾ ਗੱਡੀ ਖੜਾਓ।
ਬੇਨਤੀ ਹੈ ਮੇਰੀ, ਉਹ ਸਾਈਡ ਕਰੋ ਬਈ।
ਇੱਧਰ ਗੱਡੀਆਂ ਦੀ ਜਗ੍ਹਾ ਹੈਗੀ ਹੈ, ਇੱਧਰ ਲਾ ਦਿਓ ਵੀਰੇ ਸਾਰੀ। ਉਹ ਦੇਖਾ ਬੰਨ ਕੇ ਬੇਨਤੀ ਆ।
ਜਿੰਨੀ ਵੀ ਜਗ੍ਹਾ ਜਗ੍ਹਾ ਹੈਗੀ ਸਾਰਾ ਕੁਝ ਉੱਧਰ ਲਾਓ।
ਪਾਰਕਿੰਗ ਹੈਗੀ ਹੈ ਵੀਰੇ, ਪਾਰਕਿੰਗ ਚ ਲਾਇਓ। ਇੱਧਰ ਪਾਰਕਿੰਗ ਹੈਗੀ ਆ, ਉੱਥੇ ਲਾ ਲਓ। ਬਾਹਰ ਰਸਤੇ 'ਚ ਗੱਡੀ ਨਾ ਖੜਾਓ ਕੋਈ ਵੀ ਮੋਟਰਸਾਈਕਲ।
ਇੰਦਰ ਜਗ੍ਹਾ ਵਾਧੂ ਪਈ, ਇੱਧਰ ਲਾ ਲਓ। ਦੇ ਬਤੋ ਰੀਲ ਵਾਲਾ ਹੋ ਗਿਆ ਹੈ। ਚੱਕਦਾ ਕਰਾ ਬਤੋ ਮਾਈਕ ਦੇ ਕਰਾਈ ਲਿਖ ਕੇ। ਚਲੋ ਚਲੋ, ਠੀਕ ਹੈ, ਆ ਲਿਖ ਕੇ ਦੇ ਦਿਓ। ਆਇਓ
ਆਜੋ ਭਾਈ, ਮਾਈਕ ਉਧਰ ਦੇ ਦੇ।
ਆਇਓ ਲਾ ਬਤੋ।
ਲਾ ਦੋ, ਲਾ ਦੋ। ਹਾਂ, ਦੱਸੋ।
ਆ ਬਤੋ ਮੋਟੇ ਇਹਦਾ ਹੋ ਗਿਆ। ਉਹਦਾ ਬੁੱਢਾ ਹੋਣ ਲੱਗ ਗਿਆ, ਅੰਗਰੇਜ਼ ਬਣ ਗਿਆ। ਵਧੀਆ ਸਾਡਾ ਆ ਤੂੰ ਹੋਰ ਬਤੋ
ਕਹਿਣਾ ਕੋਈ ਨਹੀਂ ਮੰਨਦਾ ਜੀ।
ਕਹਿਣਾ ਕੀ ਮੰਨਣਾ ਨੇ?
ਇਹ ਮੰਨਦਾ ਨਾ, ਇਹ ਮੰਨਦੀ ਨਾ ਉਹ ਮੰਨਦਾ।
ਬਾਹਰ ਤਾਂ ਦੇਖ ਲੈ ਤੂੰ, ਇਹਨੇ ਇੱਟਾਂ ਮਾਰ ਕੇ ਬਾਹਰ ਰੱਖ ਗਏ ਨੇ। ਸਾਰਾ ਦਿਨ ਘਰੇ ਵੜਦਾ ਨਹੀਂ ਆਪਾਂ,
ਇਹਨੇ ਨਹੀਂ ਮੰਨਿਆ ਤੇ ਗੱਲ ਹੀ ਨਹੀਂ।
ਘਰੇ ਵੜਦੇ ਨਹੀਂ ਆਪਾਂ। ਫੌਜ ਚੋਂ ਆਪਾਂ ਖਹਿੜਾ ਨਹੀਂ ਛੱਡਦੇ ਸਾਰਾ ਦਿਨ। ਕਹਿਣਾ ਕੀ ਮੰਨਣਾ ਨੇ? ਇਹਦਾ ਅੱਗੇ ਵੀ ਦੇਖਿਓ ਕਿ ਲੋਕ ਐ ਕਰਦੇ ਵੀ ਨਾ ਜਵਾਕ ਹੀ ਨਾ ਆਉਣ ਸਾਡੇ ਲਵੇ, ਇੰਨਾ ਦੁਖੀ ਹੋ ਜਾਣਗੇ। ਆਇਆ ਬਤੋ ਓਏ, ਆ ਤੇ ਕੋਲ
ਵੇ ਕਰਹਾਲੀ ਵਾਲਿਆ ਵੇ ਗੁਰੂਆ ਗੱਲ ਸੁਣ ਲੈ ਵੇ। ਕਰਹਾਲੀ ਵਾਲਿਆ ਵੇ ਗੁਰੂਆ ਗੱਲ ਸੁਣ ਲੈ ਵੇ। ਦੱਸ ਦੇ ਬਾਬਲਾ ਜਾਵੇ ਦੀ ਰੋਈ।
ਓ ਮੈਨੂੰ ਦੱਸ ਦੇ ਬਾਬਲਾ
ਉਹ ਫੁੱਲਾਂ ਵਾਲੀ ਨਿੰਦਰ ਦੇ ਪੀੜਿਆ ਪਈ ਵਿਛੋੜਿਆਂ ਦੀ।
ਉਹ ਫੁੱਲਾਂ ਵਾਲੀ ਨਦੇ ਪੀੜਾ ਪਈ ਵਿਛੋੜਿਆਂ ਦੀ।
ਜਿਹੜੀ ਹੁੰਦੀ ਸੀ ਕਦੇ ਕਾਗਜ਼ ਵਰਗੀ ਕੋਰੀ।
ਤੇਰੀ ਹੁੰਦੀ ਸੀ ਕਦੇ ਕਾਗਜ਼ ਵਰਗੀ ਕੋਰੀ।
ਆ ਖਿਲਾੜੀ ਇਹਨਾਂ ਨਾਲ ਨਾ ਠੀਕ ਹੈ, ਨੰਬਰ ਸਾਡੇ ਕੋਲ ਠੀਕ ਹੈ।
ਜਾਂ ਖਾ ਲਓ ਰੋਟੀ।
ਆ ਲਾਈਕ ਲਾ ਬਾਬਾ ਜੀ, ਲਾਈਕ।
ਆਲਾ ਲੈ ਜੀ ਕਰ ਲਓ। ਪਾਓ ਲੰਗਰ ਪਾਓ ਉਹਨਾਂ ਨੂੰ।
ਲੈ ਗਿਆ ਲੰਗਰ ਤਾਂ ਚੱਲ।
ਲੈ ਆ ਨਹੀਂ ਬਈ।
ਚੱਲ ਵੀਰੇ।